ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮੁ ਹੈ ਇਕੋ ਜੀਵਨ ਕਥਾ। ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਸੰਤ ਮਹਾਰਾਜ ਡੇਢ ਕੁ ਸਾਲ ਦੇ ਆਜੂ ਹੈ। ਪਾਣੀ ਵਿੱਚ ਤੈਰਦੇ ਕੌਤਕ ਨੂੰ ਵੇਖ ਕੇ ਮਾਤਾ ਜੀ ਦਾ ਔਰ ਸਤਿਕਾਰਯੋਗ ਪਿਤਾ ਜੀ ਸੰਤ ਬਾਬਾ ਸਾਮ ਸਿੰਘ ਜੀ ਦਾ ਬੜਾ ਵੱਡਾ ਵਿਸ਼ਵਾਸ ਬਣ ਚੁੱਕਿਆ ਸੀ। ਸੰਤ ਮਹਾਰਾਜ ਕੋਈ ਵੀ ਖੇਡ ਕਰਦੇ ਬੜੇ ਧਿਆਨ ਨਾਲ ਵੇਖਦੇ। ਇੱਕ ਦਿਨ ਕੀ ਹੋਇਆ, ਸੰਤ ਮਹਾਰਾਜ ਆਰਾਮ ਕਰਦੇ ਹਨ। ਮਾਤਾ ਜੀ ਸੰਤ ਬਾਬਾ ਕਿਰਪਾਲ ਸਿੰਘ ਜੀ ਛੋਟੀ ਅਵਸਥਾ ਵਿੱਚ, ਉਮਰ ਦੇ ਵਿੱਚ ਜਦੋਂ ਆਰਾਮ ਕਰਦੇ ਆ, ਮਾਤਾ ਜੀ ਗੁਆਂਢਣ ਦੇ ਘਰੇ ਚਲੇ ਜਾਂਦੇ ਆ। ਸੰਤ ਬਾਬਾ ਸਾਮ ਸਿੰਘ ਜੀ ਅਗਲੇ ਕਮਰੇ ਦੇ ਵਿੱਚ ਸਿਮਰਨ ਦਾ ਆਨੰਦ ਲੈ ਰਹੇ ਹਨ, ਵਾਹਿਗੁਰੂ ਦਾ ਸਿਮਰਨ ਕਰ ਰਹੇ ਹਨ। ਇੱਕ ਦਿਨ ਕੀ ਹੋਇਆ, ਅਚਾਨਚੱਕ ਸੰਤ ਮਹਾਰਾਜ ਜੀ ਦੀ ਅੱਖ ਖੁੱਲ੍ਹ ਗਈ। ਸੰਤ ਮਹਾਰਾਜ ਛੋਟੀ ਉਮਰ 'ਚ ਹੋਣ ਕਰਕੇ ਪੀੜ੍ਹੀ ਤੋਂ ਰੁੜ ਕੇ ਉਤਰ ਗਏ। ਵੇਖਦੇ ਨੇ ਵੀ ਇੱਕ ਕਾਲਾ ਫਣੀਅਰ ਸੱਪ, ਕਾਲਾ ਨਾਗ, ਉਹ ਸੰਤ ਮਹਾਰਾਜ ਜੀ ਦੇ ਨਿਗਾਹ ਵਿੱਚ ਆਇਆ। ਸੰਤ ਮਹਾਰਾਜ ਕੰਨੀ ਤੱਕਦਾ ਤੱਕਦਾ ਸੰਤ ਮਹਾਰਾਜ ਦੇ ਚਰਨਾਂ ਵਿੱਚ ਆ ਖਲੋਇਆ। ਸੰਤ ਮਹਾਰਾਜ ਜੀ ਉਹ ਕਾਲੇ ਫਣੀਅਰ ਸੱਪ ਨੂੰ ਹੱਥ ਨਾਲ ਫੜ ਲੈਂਦੇ ਆ। ਕਾਲਾ ਫਣੀਅਰ ਸੱਪ ਸੰਤ ਮਹਾਰਾਜ ਜੀ ਦੇ ਚਰਨਾਂ ਨੂੰ ਲਪੇਟਾ ਮਾਰ ਕੇ ਚਰਨਾਂ ਤੇ ਨਮਸਕਾਰ ਕਰਦਾ ਹੈ। ਸੰਤ ਮਹਾਰਾਜ ਆਪਣੇ ਹੱਥ ਨਾਲ ਚੁੱਕਦੇ ਆ, ਪਰਾਂ ਕਰ ਦਿੰਦੇ ਆ। ਫੇਰ ਦੁਬਾਰਾ ਫੇਰ ਚਰਨਾਂ ਵਿੱਚ ਆ ਕੇ ਉਹ ਸੱਪ ਚਰਨਾਂ ਤੇ ਨਮਸਕਾਰ ਕਰਦਾ ਹੈ।
ਫਿਰ ਸੰਤ ਮਹਾਰਾਜ ਫੇਰ ਆਪਣੇ ਹੱਥ ਨਾਲ ਚੁੱਕਦੇ ਆ, ਪਰੇ ਕਰ ਦਿੰਦੇ ਆ। ਇਉਂ ਮਹਿਸੂਸ ਹੋਇਆ ਵੀ ਉਹ ਕਾਲਾ ਨਾਗ ਆਪਣੇ ਜਨਮ ਮਰਨ ਦੇ ਗੇੜ ਨੂੰ ਕੱਟਣ ਵਾਸਤੇ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਜੀ, ਜਿਨ੍ਹਾਂ ਦੀ ਉਸ ਵੇਲੇ ਡੇਢ ਕੁ ਸਾਲ ਦੀ ਉਮਰ ਸੀ, ਵੀ ਸੰਤ ਮਹਾਰਾਜ ਦੇ ਵਾਰ-ਵਾਰ ਤਰਲੇ ਕਰ ਰਿਹਾ ਹੈ। ਇੰਨੇ ਨੂੰ ਇੱਕ ਸੇਵਾਦਾਰਨੀ ਗੁਰੂ ਘਰ ਦੇ ਵਿੱਚ ਝਾੜੂ ਦੀ ਸੇਵਾ ਕਰ ਰਹੀ ਹੈ। ਉਹਨੇ ਵੇਖਿਆ, ਉਹਨੇ ਰੌਲਾ ਪਾ ਦਿੱਤਾ। ਮਾਤਾ ਜੀ ਰੌਲਾ ਸੁਣ ਕੇ ਗਵਾਂਢਣ ਦੇ ਘਰੋਂ ਆਏ, ਵੇਖਿਆ ਕਿ ਸੰਤ ਮਹਾਰਾਜ ਦੇ ਸਰੀਰ ਨੂੰ ਲਪੇਟਾ ਪਾਇਆ ਹੋਇਆ ਹੈ, ਵਾਰ-ਵਾਰ ਚਰਨਾਂ ਤੇ ਨਮਸਕਾਰ ਕਰਦਾ ਹੈ। ਮਾਤਾ ਜੀ ਘਬਰਾ ਗਏ। ਸ਼ਰਧਾ ਵਿਸ਼ਵਾਸ ਬਹੁਤ ਸੀ ਇਸ ਮਾਤਾ ਜੀ, ਕਿਉਂ ਅਵਤਾਰ ਧਾਰਨ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣੇ, ਸਾਰੀ ਖੇਡ ਸੁਪਨੇ 'ਚ ਦਿਖਾ ਦੇਣੀ। ਉਸ ਤੋਂ ਬਾਅਦ ਫਿਰ ਡੇਢ ਸਾਲ ਦੀ ਉਮਰ ਦੇ ਵਿੱਚ ਤਲਾਬ ਦੇ ਵਿੱਚ ਕ੍ਰਿਸ਼ਨ ਭਗਵਾਨ ਵਾਂਗੂ ਤੈਰਨਾ। ਫਿਰ ਜਦੋਂ ਸੱਪ ਵਾਲੇ ਕੌਤਕ ਨੂੰ ਵੇਖਿਆ, ਮਾਤਾ ਜੀ ਨੇ ਸੰਤ ਬਾਬਾ ਸਾਮ ਸਿੰਘ ਜੀ ਨੂੰ ਭੱਜ ਕੇ ਦੌੜ ਕੇ ਬੁਲਾਇਆ। ਸੰਤ ਬਾਬਾ ਸਾਮ ਸਿੰਘ ਜੀ ਸਿਮਰਨ ਕਰ ਰਹੇ ਸਨ। ਜਦੋਂ ਆਏ, ਵੇਖਿਆ ਕਿ ਸੰਤ ਮਹਾਰਾਜ ਦੇ ਚਰਨਾਂ ਨਾਲ ਲਪੇਟ ਲਿਪਟਿਆ ਹੋਇਆ ਕਾਲਾ ਸੱਪ, ਜਿਹਨੂੰ ਕਾਲਾ ਨਾਗ ਕਹਿ ਦਿੰਦੇ ਆ, ਫਨੀਅਰ, ਸੰਤ ਮਹਾਰਾਜ ਨੂੰ ਪਰੇ ਕਰ ਦਿੰਦੇ ਆ, ਫੇਰ ਆ ਜਾਂਦਾ ਹੈ। ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ ਕਹਿੰਦੇ ਭੋਲੀਏ ਵੇਖ, ਅੱਜ ਦੋਨਾਂ ਚੋਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਸੰਤ ਬਾਬਾ ਸਾਮ ਸਿੰਘ ਜੀ ਭਜਨੀਕ ਮਹਾਂਪੁਰਖ ਸਨ, ਬਹੁਤ ਸਿਮਰਨ ਕਰਦੇ ਸਨ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਪਰਮਾਤਮਾ ਨੇ ਉਸ ਰੱਬ ਦੇ ਰੰਗ ਵਿੱਚ ਰੰਗਣ ਵਾਲੇ ਨੂੰ ਵੀ ਸਭ ਤੋਂ ਵੱਡਾ ਸੂਰਮਾ ਕਿਹਾ ਹੈ। ਸਾਧ ਸੰਗਤ ਜੀ, ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ ਆ, ਵੇਖ ਵੀ ਅੱਜ ਦੋਨਾਂ ਚੋਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਇੰਨੀ ਗੱਲ ਨੂੰ ਵੇਖਦਿਆਂ ਉੱਥੇ ਸੰਗਤਾਂ ਦਾ ਇਕੱਠ ਹੋ ਗਿਆ, ਸੰਗਤਾਂ ਦਾ ਇਕੱਠ ਹੋ ਗਿਆ। ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਸੰਗਤਾਂ ਨੂੰ ਕਹਿ ਰਿਹਾ, ਸ਼ੋਰ ਨਾ ਕਰਿਓ, ਅੱਜ ਵੇਖੋ ਕਿਹਦੀ ਜਿੱਤ ਹੁੰਦੀ ਹੈ। ਸੰਤ ਮਹਾਰਾਜ ਦੇ ਤਰਲੇ ਕਰਕੇ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਦੇ ਉਹ ਤਸ਼ਕ, ਉਹ ਕਾਲਾ ਨਾਗ, ਫਣੀਅਰ ਨਾਗ ਤਰਲੇ ਕਰਦਾ ਹੈ। ਮਹਾਰਾਜ ਆਪਣੇ ਕੋਮਲ ਹੱਥਾਂ ਨਾਲ ਉਹਨੂੰ ਪਰੇ ਕਰ ਦਿੰਦੇ ਆ। ਅਖੀਰ ਦੇ ਵਿੱਚ ਉਹ ਕਾਲੇ ਨਾਗ ਫਣੀਅਰ ਦਾ ਸਿਰ ਤੇ ਆਪਣੇ ਹੱਥ ਨਾਲ, ਸੱਜੇ ਹੱਥ ਦੇ ਅੰਗੂਠੇ ਨਾਲ ਮੱਥਾ ਮਲ ਦਿੰਦੇ ਆ, ਜਿਵੇਂ ਉਸ ਦੇ ਜਨਮ ਮਰਨ ਵਾਲੀ ਰੇਖਾ ਮੇਟ ਦਿੱਤੀ ਹੋਵੇ, ਇਦਾਂ ਮਹਿਸੂਸ ਹੋਇਆ। ਧੰਨ ਧੰਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।